ਤੇ ਸਾਰੇ ਮੇਰੇ ਮੀਡੀਆ ਵਾਲੇ ਵੀਰਾਂ ਦਾ ਬਹੁਤ ਧੰਨਵਾਦ। ਤੁਸੀਂ ਦੇਖ ਹੀ ਰਹੇ ਸੀ ਸਵੇਰ ਦਾ ਕਿਆ ਰੌਣਕਾਂ ਲੱਗੀਆਂ, ਪਰਮਾਤਮਾ ਦੀ ਕਿਰਪਾ, ਸ਼ੁਕਰ ਆ ਮਾਲਕ ਦਾ ਕਿ ਜਦੋਂ ਨਿਮਾਣੇ ਬਣ ਕੇ ਹਲਕੇ ਦੀ ਸੇਵਾ ਕਰਦੇ ਹੋਈਏ ਤੇ ਅੱਜ ਖੁਸ਼ੀ ਹੋ ਰਹੀ ਸੀ ਸਤਿਗੁਰੂ ਤੇ ਪਰਮਾਤਮਾ ਤੇ ਕਿ ਇੰਨੇ ਚਾਅ ਲੋਕਾਂ ਨੂੰ ਚੜ੍ਹਿਆ ਇਸ ਇਲੈਕਸ਼ਨ ਦਾ, ਤੇ ਦੱਸਦੇ ਆ ਕਿ ਸਰਪੰਚ ਸਾਰੇ ਸਰਪੰਚਾਂ ਦੇ ਸਰਪੰਚ, ਪਿੰਡਾਂ ਦੇ ਪੰਚ, ਬਜ਼ੁਰਗ ਸਾਰੇ ਆਸ਼ੀਰਵਾਦ ਦੇ ਕੇ ਗਏ ਕਿ ਜੀ ਤੁਹਾਨੂੰ ਹੀ ਵੋਟਾਂ ਪਾਉਣਗੀਆਂ, ਜਿਹੜਾ ਤੁਸੀਂ ਉਮੀਦਵਾਰ ਖੜ੍ਹਾਏ ਆ ਬਹੁਤ ਵਧੀਆ। ਤਿੰਨੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਡੇ ਕਰਮਜੀਤ ਸਿੰਘ ਖਾਸੀ ਗਰੇਵਾਲ ਜੀ, ਪੰਧੇਰ ਸਾਹਿਬ ਸਾਡੇ ਜਸਪ੍ਰੀਤ ਪੰਧੇਰ ਅਤੇ ਉੱਧਰੋਂ ਇਕਬਾਲ ਸਿੰਘ ਜੰਡਿਆਲੀ, ਤਿੰਨੇ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਲਈ ਸਾਰੇ ਲੋਕਾਂ ਦੀ ਖੁਸ਼ੀ ਪਈ ਕਿ ਅਸੀਂ ਤੇ ਸਾਰਿਆਂ ਨੂੰ ਉਹਨਾਂ ਨੂੰ ਵੋਟਾਂ ਪਾਵਾਂਗੇ। ਛੱਤੀ ਬਲਾਕ ਸਮਿਤੀ ਮੈਂਬਰ ਸਾਰੇ ਹੀ ਪਰਮਾਤਮਾ ਦੀ ਕਿਰਪਾ ਨਾਲ ਨਿਮਾਣੇ ਆ, ਸੇਵਾਦਾਰ ਆ, ਜਿਹੜੇ ਪਰਿਵਾਰਾਂ ਨਾਲ ਲੋਕਾਂ ਦਾ ਪਹਿਲਾਂ ਹੀ ਸਰਪੰਚ ਸਾਹਿਬਾਨਾਂ ਨਾਲ ਪਿੰਡਾਂ ਦੇ ਪਿੰਡਾਂ ਦੇ ਪਿੰਡਾਂ ਦੇ ਨਾਲ ਕਾਫੀ ਪਿੰਡਾਂ ਪਿੰਡਾਂ 'ਚ ਉਹਨਾਂ ਦਾ ਪਿਆਰ ਬਣਿਆ ਹੋਇਆ, ਉਹ ਬਲਾਕ ਸਮਿਤੀ ਮੈਂਬਰ ਖੜ੍ਹੇ ਆ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਇਸੇ ਤਰ੍ਹਾਂ ਹੀ ਨਿਮਾਣੇ ਬਣ ਕੇ ਸੇਵਾ ਕਰਦੇ ਰਹੀਏ ਅਤੇ ਸਾਡੇ 'ਤੇ ਹੁਣ ਕਿਰਪਾ ਕਰਿਓ ਵੀ ਛੱਤੀ ਦੇ ਛੱਤੀ ਬਲਾਕ ਸਮਿਤੀ ਮੈਂਬਰ ਜਿੱਤਣ, ਤਿੰਨੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤਣ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਜਿਹੜੀ ਲਿਸਟ ਅਸੀਂ ਭੇਜੀ ਉਹਨਾਂ ਨੂੰ ਟਿਕਟਾਂ ਨਾਲ ਨਿਵਾਜਿਆ। ਸੋ ਮੈਂ ਇਹਨਾਂ ਸਾਰੇ ਮ ਉਨਤਾਲੀ ਦੇ ਉਨਤਾਲੀ ਉਮੀਦਵਾਰਾਂ ਨੂੰ ਮੁਬਾਰਕਬਾਦ ਦਿੰਦਾ ਐਡਵਾਂਸ ਦੇ ਵਿੱਚ, ਜਿੱਤਣਗੇ ਵੀ, ਕਿਉਂਕਿ ਸਾਰੇ ਹੀ ਇਮਾਨਦਾਰ ਅਤੇ ਵਧੀਆ ਚਿਹਰੇ ਨੇ। ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਅਤੇ ਹਲਕਾ ਵਾਸੀਆਂ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ।
ਕੀ ਮੁੱਦੇ ਰਹਿਣਗੇ ਜੀ ਇਸ ਵਾਰ?
ਹਲਕਾ ਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਤੁਹਾਡੇ ਭਰਾ ਨੇ, ਤੁਹਾਡੇ ਪੁੱਤਰ ਨੇ ਤੁਸੀਂ ਸੇਵਾ ਬਖਸ਼ੀ ਸੀ ਬਾਈ 'ਚ, ਪੂਰੀ ਇਮਾਨਦਾਰੀ ਨਾਲ ਸੇਵਾ ਕੀਤੀ ਹੈ, ਨਿਮਾਣੇ ਬਣ ਕੇ ਕੀਤੀ ਹੈ, ਕਿਸੇ ਇੱਕ 'ਤੇ ਵੀ ਨਜਾਇਜ਼ ਪਰਚਾ ਨਹੀਂ ਕਰਾਇਆ, ਨਾ ਪਰਚਿਆਂ ਦੀ ਰਾਜਨੀਤੀ ਕੀਤੀ ਹੈ, ਨਾ ਕਰਨੀ ਹੈ। ਸੇਵਾ ਨੂੰ ਮੁੱਖ ਮਕਸਦ ਰੱਖਿਆ, ਹਲਕਾ ਸਾਹਨੇਵਾਲ ਦਾ ਵਿਕਾਸ ਨੂੰ ਮੁੱਖ ਮਕਸਦ ਰੱਖਿਆ ਅਤੇ ਵਿਕਾਸ ਇਸ ਤਰ੍ਹਾਂ ਹੀ ਹੁੰਦਾ ਰਹੂਗਾ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ, ਇਹਨਾਂ ਨੂੰ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਸੋ ਮੁੱਦਾ ਸਾਡਾ ਵਿਕਾਸ ਜਿਹੜਾ ਅਸੀਂ ਕੀਤਾ ਹਲਕੇ ਸਾਹਨੇਵਾਲ ਦੇ ਵਿੱਚ, ਬਿਜਲੀ ਦੇ ਬਿੱਲ ਮਾਫ਼ ਕੀਤੇ, ਸੜਕਾਂ ਬੇ ਸੜਕਾਂ ਦਾ ਜਾਲ ਵਿਛਾ ਤੇ, ਜਿਹੜੀਆਂ ਸੜਕਾਂ ਕਈ ਕਈ ਸਾਲਾਂ ਤੋਂ ਨਹੀਂ ਬਣੀਆਂ ਸੀ, ਖੇਡ ਗਰਾਊਂਡਾਂ ਦੇ ਜਾਲ ਵਿਛਾ ਤੇ, ਖੇਡ ਗਰਾਊਂਡਾਂ ਯੂਥ ਨੂੰ ਕਿੰਨੀਆਂ ਖੇਡ ਗਰਾਊਂਡਾਂ ਕਰੋੜਾਂ ਰੁਪਈਆ ਲੱਗ ਰਿਹਾ, ਵਿਕਾ ਪੰਚਾਇਤ ਘਰ ਬਣ ਰਹੇ, ਵਿਕਾਸ ਗਰਾਊਂਡ ਖੇਡ ਗਰਾਊਂਡ ਬਣ ਰਹੇ, ਸਕੂਲਾਂ ਦੇ ਵਿੱਚ ਵਿਕਾਸ ਹੋਇਆ, ਕਿਉਂਕਿ ਕਈ ਸਾਲਾਂ ਤੋਂ ਸਕੂਲਾਂ 'ਚ ਕੋਈ ਰੁਪਈਆ ਨਹੀਂ ਲੱਗਾ ਅਤੇ ਹਜ਼ਾਰਾਂ ਕਰੋੜ ਰੁਪਈਆ ਇਕੱਲੇ ਸਾਹਨੇਵਾਲ 'ਚ ਹੀ ਪੂਰੇ ਪੰਜਾਬ 'ਚ ਲੱਗਾ ਅਤੇ ਉੱਥੇ ਕਈ ਕਰੋੜ ਰੁਪਈਆ ਸਾਹਨੇਵਾਲ 'ਚ ਵੀ ਲੱਗਾ। ਵੀਹ ਹਜ਼ਾਰ ਕਰੋੜ ਸਕੂਲਾਂ ਦੇ ਵਿੱਚ ਪੰਜਾਬ 'ਚ ਲੱਗਾ, ਜਿਸ 'ਚੋਂ ਸਾਹਨੇ ਸਾਹਨੇਵਾਲ 'ਚ ਵੀ ਬਹੁਤ ਪੈਸੇ ਲੱਗੇ। ਸੋ ਇਸੇ ਜਿਹੜੇ ਵਿਕਾਸ ਦੇ ਕੰਮਾਂ ਨਾਲ ਆਪਣੀ ਇਮਾਨਦਾਰੀ ਨਾਲ ਜੋ ਆਪਾਂ ਨਿਮਾਣੇ ਬਣ ਕੇ ਜਿਹੜੀ ਸੇਵਾ ਕਰ ਰਹੇ ਹਾਂ, ਉਸੇ ਦੇ ਉੱਤੇ ਹੀ ਵੋਟਾਂ ਮੰਗ ਰਹੇ ਹਾਂ। ਸੋ ਸਰਕਾਰ ਹੈ, ਲੋਕਾਂ ਨੂੰ ਬੇਨਤੀ ਕਰਦਾ ਕਿ ਸਾਲ ਸਵਾ ਸਾਲ ਪਿਆ, ਜਿਹੜੇ ਕੰਮ ਰਹਿ ਗਏ ਸਾਲ ਸਵਾ ਸਾਲ 'ਚ ਨੇ ਪੂਰੇ ਕੰਮ ਕਰਾਂਗੇ। ਤੁਹਾਨੂੰ ਤੁਸੀਂ ਵਿਸ਼ਵਾਸ ਰੱਖੋ, ਮਾਣ ਰੱਖੋ, ਤੁਹਾਡਾ ਸਾਰਿਆਂ ਦਾ ਵੈਸੇ ਹੀ ਬਹੁਤ ਆਸ਼ੀਰਵਾਦ ਹੈ ਹਲਕਾ ਸਾਹਨੇਵਾਲ ਵਾਸੀਆਂ ਦਾ, ਅਤੇ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਸਾਹਨੇਵਾਲ ਵਾਸੀ ਸਾਰੇ ਚੜ੍ਹਦੀ ਕਲਾ 'ਚ ਰਹਿਣ ਅਤੇ ਇਹ ਸਾਰੇ ਉਮੀਦਵਾਰ ਜਿਹੜੇ ਆ ਵੱਧ ਤੋਂ ਵੱਧ ਵੋਟਾਂ ਨਾਲ ਲੋਕਾਂ ਨੂੰ ਬੇਨਤੀ ਕਰਦਾ ਮੈਂ ਜਿਤਾਓ।
ਇਸ ਵਾਰ ਬੀਜੇਪੀ ਇਕੱਲਿਆਂ ਜਿਹੜਾ ਤੇ ਆਮ ਆਦਮੀ ਪਾਰਟੀ ਤੁਹਾਡੀ ਪਹਿਲੀ ਵਾਰ ਜਿਹੜੀਆਂ ਇਲੈਕਸ਼ਨਾਂ ਲੜ ਰਹੀ ਹੈ ਜ਼ਿਲ੍ਹਾ ਪ੍ਰੀਸ਼ਦ ਦੀਆਂ ਜੀ, ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨਦੇ ਹੋ ਤੁਸੀਂ ਇਸ ਟਾਈਮ?
ਸਾਨੂੰ ਤਾਂ ਇਸ ਟਾਈਮ ਜੋ ਹਾਲਾਤ ਆਪਣੇ ਹਲਕਾ ਸਾਹਨੇਵਾਲ, ਬਹੁਤ ਕਿਰਪਾ ਮਾਲਕ ਦੀ, ਲੋਕ ਪਿਆਰ ਕਰਦੇ ਆ ਬਹੁਤ ਸਾਨੂੰ, ਸਾਰੀ ਟੀਮ ਨੂੰ, ਦੋਨਾਂ ਭਰਾਵਾਂ ਨੂੰ, ਸਾਡੇ ਸਾਰੇ ਹੀ ਬਲਾਕ ਸੰਮਤੀ ਮੈਂਬਰ ਜਿਹੜੇ ਖੜ੍ਹੇ ਹੋਏ ਨੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਖੜ੍ਹੇ, ਪੂਰਾ ਹਲਕਾ ਇਹਨਾਂ ਨੂੰ ਪਿਆਰ ਕਰਦਾ। ਨਾਮੀ ਚਿਹਰੇ ਆ, ਖਾਨਦਾਨੀ ਚਿਹਰੇ ਆ। ਸੋ ਪਰਮਾਤਮਾ ਅੱਗੇ ਅਰਦਾਸ ਹੈ ਕਿ ਬਹੁਤ ਵੱਡੀ ਲੀਡ ਨਾਲ ਜਿੱਤਣ। ਮੁਕਾਬਲਾ ਤਾਂ ਮੈਂ ਫਿਲਹਾਲ ਕਿਸੇ ਨਾਲ ਵੀ ਨਹੀਂ ਮੰਨ ਰਿਹਾ ਸੱਚ, ਕਿਉਂਕਿ ਵਿਰੋਧੀਆਂ ਦਾ ਅਤੇ ਜੋ ਲਾਈਵ ਹੋ ਹੋ ਕੇ ਉਲਟ ਬੋਲਦੇ ਪਏ ਆ। ਪਰ ਮੈਂ ਫਿਰ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਬੁੱਧੀ ਬਖਸ਼ੋ ਵੀ ਕਿਸੇ ਨੂੰ ਮਾੜਾ ਨਾ ਬੋਲਣ, ਅਤੇ ਲੋਕ ਆਪਣੇ ਉਮੀਦਵਾਰਾਂ ਨੂੰ ਬੇਨਤੀ ਕਰਦਾ ਕਿ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰਨੀ ਹੈ। ਖਾਲੀ ਪੀਪਾ ਖੜਕਦਾ ਹੀ ਹੁੰਦਾ। ਅਤੇ ਅਸੀਂ ਲੋਕਾਂ ਦੇ ਕੰਮਾਂ 'ਤੇ, ਵਿਕਾਸ ਦੇ ਕੰਮਾਂ 'ਤੇ, ਲੋਕਾਂ ਦੀ ਇੱਜ਼ਤ ਨਾਲ, ਲੋਕਾਂ ਦੀ ਸਤਿਕਾਰ ਨਾਲ, ਲੋਕਾਂ ਦੀ ਇੱਜ਼ਤ ਕਰਕੇ ਵੋਟਾਂ ਲੈਣੀਆਂ। ਲੋਕਾਂ ਦੇ ਕੰਮ ਕਰਕੇ ਵੋਟਾਂ ਮੰਗ ਰਹੇ ਆ ਅਤੇ ਕੰਮ ਕਰਕੇ ਵੋਟਾਂ ਮੰਗਾਂਗੇ। ਸੋ ਅਸੀਂ ਕਿਸੇ ਨਾਲ ਲੜਨਾ ਨਹੀਂ। ਸਾਰੀ ਇਲੈਕਸ਼ਨ ਜਿਹੜੀ ਹੈ ਪਿਆਰ ਨਾਲ ਅਸੀਂ ਕਰਾਉਣੀ ਚਾਹੁੰਦੇ ਹਾਂ ਅਤੇ ਪਰਮਾਤਮਾ ਕਿਰਪਾ ਕਰੇ, ਪਿਆਰ ਨਾਲ ਹੋਏਗੀ।